ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਜ਼ਿਲ੍ਹਾ ਮਾਨਸਾ ਦੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੇ ਪਿੰਡ ਮਾਖਾ ਵਿਖੇ ਪਿੰਡ ਦੇ ਸੂਝਵਾਨ ਲੋਕਾਂ ਨੇ ਸੁਖਵਿੰਦਰ ਸਿੰਘ ਉਰਫ ਬੱਬੀ ਨੂੰ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਹੈ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਖਾਸ ਰਿਪੋਰਟ।
ਸਰਬਸੰਮਤੀ ਹੋਈ ਹੈ, ਕੀ ਕਹੋਗੇ, ਕਿਹੜੇ ਪਿੰਡ ਦੀ ਸਰਬਸੰਮਤੀ ਹੋਈ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਮੇਰਾ ਮਾਖਾ ਜੀ।
ਸਰਬਸੰਮਤੀ ਹੋਈ ਹੈ, ਕੀ ਕਹੋਗੇ ਪਿੰਡ ਦੇ ਵਿਕਾਸ ਲਈ?
ਪਿੰਡ ਦੇ ਵਿਕਾਸ ਲਈ ਮੇਰੇ ਪਿੰਡ ਨੂੰ ਇੱਕ ਸਕੂਲ ਚਾਹੀਦਾ ਜੀ, ਜੋ ਸਾਡੇ ਬਹੁਤ ਸਮੱਸਿਆ ਹੈਗੀ ਜੀ। ਇੱਕ ਮੈਨੂੰ ਬੈਂਕ ਚਾਹੀਦਾ, ਸਾਡੇ ਬਜ਼ੁਰਗਾਂ ਨੂੰ ਬਹੁਤ ਸਮੱਸਿਆ ਜੀ। ਇੱਕ ਸਟੇਡੀਅਮ ਚਾਹੀਦਾ ਜਵਾਕਾਂ ਖਾਤਰ ਜੀ। ਬਾਕੀ ਜਿਹੜੇ ਕੋਈ ਹੋਰ ਸਾਰੇ ਕੰਮ, ਕਈ ਕੰਮ ਨੇ, ਉਹ ਸਾਰੇ ਜੀ ਕਰਨੇ ਆ ਜੀ।
ਜਿਵੇਂ ਪਿੰਡ ਨੇ ਤੁਹਾਨੂੰ ਮਾਣ ਬਖਸ਼ਿਆ ਤਾਂ ਤੁਹਾਡੀ ਸੋਚ 'ਚ ਪਹਿਲਾ ਕੰਮ ਕਿਹੜਾ ਹੋਊ ਜਿਹੜਾ ਪਿੰਡ ਦਾ ਕਰੋਗੇ?
ਸਕੂਲ ਆ ਜੀ।
ਕਿੰਨੀ ਦਾ ਸਕੂਲ ਹੁਣ?
ਪਲੱਸ 2 ਦਾ ਸਕੂਲ ਲਿਆਉਣਾ ਜੀ।
ਅੱਛਾ ਜੀ।
ਹਾਂ।
ਹਾਂਜੀ।
ਮੈਂ ਸਮੁੱਚੇ ਮੇਰੇ ਨਗਰ ਦਾ, ਸਾਰੇ ਦਾ, ਸਮੁੱਚੇ ਮੇਰੇ ਪਿੰਡ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਹਨੇ ਮੈਨੂੰ ਇੰਨੇ ਵਿਸ਼ਵਾਸ ਨਾਲ ਚੁਣਿਆ। ਪਾਰਟੀ ਬਾਜੀ ਤੋਂ ਅਸੀਂ ਉੱਪਰ ਉੱਠ ਕੇ ਚੁਣਿਆ। ਮੈਂ ਸਾਰੇ ਪਿੰਡ ਨੂੰ ਵਿਸ਼ਵਾਸ ਪਾਉਣਾ, ਇਹਨਾਂ ਦੀ ਮੈਂ ਸੋਚ 'ਤੇ ਪੂਰਾ ਉਤਰੂੰਗਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਉਰਫ ਕਾਕਾ ਗਾ। ਸਾਡੇ ਪਿੰਡੋਂ ਸਾਰੇ ਪਿੰਡ ਨੇ ਜੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਡੇ ਭਰਾ ਨੂੰ ਸੁਖਵਿੰਦਰ ਸਿੰਘ ਬੱਬੀ ਨੂੰ ਸਰਬਸੰਮਤੀ ਨਾਲ ਗੁਰਦੁਆਰੇ ਚੁਣਿਆ ਜੀ, ਅਰਦਾਸ ਕਰਵਾਈ ਹੈ। ਸਾਰਾ ਸਾਡਾ ਪਿੰਡ ਅੱਜ ਟਰੈਕਟਰ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ ਕਾਗਜ਼ ਭਰਨ ਆਇਆ ਜੀ। ਅਸੀਂ ਆਸ ਕਰਦੇ ਹਾਂ ਵੀ ਅਸੀਂ ਸਾਰੇ ਪਿੰਡ ਦੀ ਸਹਿਮਤੀ 'ਤੇ ਖਰੇ ਉਤਰਾਂਗੇ। ਇੱਕ ਸਾਡੇ ਪਿੰਡ 'ਚ ਸਕੂਲ ਦੀ ਮੰਗ ਹੈ ਜੀ, ਇੱਕ ਸਾਡੇ ਹਸਪਤਾਲ ਦੀ ਹੈ ਜੀ, ਇੱਕ ਸਾਡੇ ਛੱਪੜਾਂ ਦਾ ਜਿਹੜਾ ਪਾਣੀ ਹੈ ਜੀ ਉਹ ਬਹੁਤ ਗੰਦਾ, ਉਹ 'ਤੇ ਅਸੀਂ ਸਾਰੇ ਕਾਸੇ 'ਤੇ ਕੰਮ ਕਰਾਂਗੇ। ਅਤੇ ਸਾਡੇ ਪਿੰਡ 'ਚ ਨਸ਼ਾ ਹੈ ਨਹੀਂ ਗਾ ਜੀ, ਪਹਿਲੇ ਤੌਰ 'ਤੇ ਸਾਡਾ ਪਿੰਡ ਬਹੁਤ ਵਧੀਆ ਪਿੰਡ ਹੈ
ਜੀ। ਤੁਹਾਡੇ ਪਿੰਡ ਸਰਬਸੰਮਤੀ ਹੋਈ, ਕੀ ਨਾਂ ਹੈ ਤੇ ਕੀ ਕਹੋਗੇ?
ਆਪਣਾ ਨਾਮ ਬਾਈ ਜੀ ਗੁਰਦਿੱਤਾ ਸਿੰਘ ਆ, ਉਰਫ ਮੱਖਣਾ, ਤੇ ਸਾਡਾ ਸੁਖਵਿੰਦਰ ਸਿੰਘ ਬੱਬੀ। ਅਸੀਂ ਸਾਰੇ ਪਿੰਡ ਨੇ ਗੁਰਦੁਆਰੇ ਸਹੁੰ ਖਾ ਕੇ ਇਹਨੂੰ ਬਣਾਇਆ ਗਾ। ਸਾਡੇ ਕਹਿੰਦਾ ਆਸਾਂ ਇਹ ਤੀ ਨੇ ਵੀ ਸਾਡੇ ਬੱਚੇ ਪੜ੍ਹਦੇ ਨੇ ਵਧੀਆ ਸਕੂਲ 'ਚ, ਵਧੀਆ ਸਕੂਲ ਲੈ ਕੇ ਆਊਗਾ, ਜਾਂ ਸਾਡੇ ਹਸਪਤਾਲ ਨੇ ਵਧੀਆ ਹਸਪਤਾਲ ਲੈ ਕੇ ਆਊਗਾ, ਚੰਗੀਆਂ ਸਾਡੇ ਪਿੰਡ ਦੇ ਵਿੱਚ ਸੜਕਾਂ ਨੇ, ਸੜਕਾਂ ਵੀ ਲੈ ਕੇ ਆਊਗਾ। ਇਹ ਵੀ ਸਭ ਤੋਂ ਵੱਧ ਕੰਮ ਆਪਾਂ ਸੁਖਵਿੰਦਰ ਸਿੰਘ ਨੂੰ ਕਹਿਣਾ ਵੀ ਸੁਖਵਿੰਦਰ ਸਿੰਘ ਕਰੂਗਾ ਬਾਈ ਜੀ।
ਮਾਨ ਸਰਕਾਰ ਨੂੰ ਕੀ ਮੰਗ ਰੱਖਦੇ ਹੋ ਭਗਵੰਤ ਮਾਨ ਸਰਕਾਰ ਤੋਂ?
ਭਗਵੰਤ ਮਾਨ ਦੇ ਬਾਈ ਜੀ ਆਪਾਂ ਨਾਲ ਆਂਗੇ, ਪਹਿਲਾਂ ਵੀ ਨਾਲ ਸੀ, ਅੱਜ ਵੀ ਨਾਲ ਆਂਗੇ।
ਇਲਾਕਾ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਕੀ ਕਹੋਗੇ?
ਬਹੁਤ ਵਧੀਆ ਜੀ, ਸਾਡਾ ਹਲਕਾ ਹੀ ਬਹੁਤ ਵਧੀਆ ਹੈਗਾ। ਗੁਰਪ੍ਰੀਤ ਸਿੰਘ ਬੱਲਾਂਵਾਲੀ ਸਾਡੇ ਹਲਕਾ ਇੰਚਾਰਜ ਨੇਗੇ, MLA। ਸਾਡੇ ਪਿੰਡ ਇੱਕ ਵਜ਼ੀਰ ਨੇ ਸਾਡੇ ਹਲਕੇ ਦੇ, ਆਪਾਂ ਉਹ 'ਤੇ ਬਹੁਤ ਆਸਾਂ ਰੱਖਦੇ ਹਾਂ।
ਪਿੰਡ ਸਰਬਸੰਮਤੀ ਹੋਈ ਹੈ, ਪਹਿਲਾਂ ਵੀ ਸਰਬਸੰਮਤੀ ਹੋਈ ਹੈ ਕਿ ਲੰਬੇ ਸਮੇਂ ਤੋਂ ਹੋਈ ਹੈ?
ਪਹਿਲਾਂ ਤਕਰੀਬਨ ਸਾਡੇ 25-26 ਸਾਲਾਂ ਬਾਅਦ ਸਰਬਸੰਮਤੀ ਦੁਬਾਰੇ ਹੋਈ ਹੈ ਜੀ। ਇੱਕ ਵਾਰੀ ਪਹਿਲਾਂ ਹੋਈ ਸੀ, ਹੁਣ ਦੁਬਾਰੇ ਸਰਬਸੰਮਤੀ ਹੋਈ ਹੈ। ਸਰਬਸੰਮਤੀ ਸਾਰੀਆਂ ਪਾਰਟੀਆਂ ਦੀ ਸਹਿਮਤੀ ਨਾਲ ਹੋਈ ਹੈ।
ਕੌਣ ਬਣਾਇਆ ਸਰਪੰਚ ਤੁਸੀਂ?
ਸੁਖਵਿੰਦਰ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਮਾਖਾ ਜੀ।
ਜੀ। ਖਰਚਾ ਬਚ ਗਿਆ, ਪਿੰਡ ਦਾ ਸਰਪੰਚ ਨੇਕ ਬੰਦਾ ਜਿਹੜਾ ਚੁਣਿਆ।
ਬਹੁਤ ਵਧੀਆ ਬੰਦਾ ਜੀ। ਸਾਰੀਆਂ ਪਾਰਟੀਆਂ ਨੇ, ਸਾਰੇ ਧਾਰਮਿਕ ਸੰਸਥਾਵਾਂ ਨੇ, ਸਾਰੇ ਪਿੰਡ 'ਚ ਇਕੱਠ ਕਰਕੇ ਇਸ ਨੂੰ ਚੁਣਿਆ ਗਿਆ। ਇਸ ਨੂੰ ਸਾਰਾ ਪਿੰਡ ਸਹਿਯੋਗ ਦੇਊਗਾ ਅਤੇ ਵਧੀਆ ਮੁੰਡਾ ਅਤੇ ਅਸੀਂ ਖਰਚਾ ਵੀ ਪਿੰਡ ਦਾ ਬਚਾਇਆ ਅਤੇ ਹੋਰ ਵੀ ਅਸੀਂ ਜੇ ਇਲਾਕੇ ਦੇ ਪਿੰਡ ਉਹਨਾਂ ਨੂੰ ਵੀ ਕਹਿੰਦੇ ਵੀ ਖਰਚਾ ਬਚਾਓ, ਭਾਈਚਾਰਾ ਰੱਖੋ, ਸਿਆਸੀ ਪਾਰਟੀ ਨੂੰ ਧੜੇਬੰਦੀ ਨਾ ਬਣਾਓ।
ਇੱਕ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਜਾ ਰਹੇ ਨੇ, ਕੀ ਉਹਦੇ ਲਈ ਕੀ ਐਵੇਂ ਹੋਊਗਾ ਤੁਹਾਡਾ?
ਇਹ ਇੱਕ ਨਸ਼ੇ ਨੂੰ ਕਹਿੰਦਾ ਵੀ ਮੁੰਡਾ ਨਵਾਂ ਮੁੰਡਾ ਗਾ, ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਚਲਾਊਗਾ। ਉਹਦੇ ਵਾਸਤੇ ਵੀ ਉਹਨੂੰ ਕਹਿੰਦੇ ਵੀ ਇਹ ਸਪੈਸ਼ਲ ਕੋਈ ਆਪਦੇ ਇਕੱਠ ਇਕੱਠ ਕਰਕੇ ਕਹੇ ਵੀ ਭਾਈ ਪਿੰਡ ਦੇ ਵਿੱਚ ਨਸ਼ਾ ਵੇਚਣ ਨਹੀਂ ਦੇਣਾ, ਨਹੀਂ ਵੜਨ ਦੇਈਏ ਨਸ਼ੇ ਵਾਲੇ ਨੂੰ।